ਇਦੋਂ ਮੁੜ ਕੇ ਮੈਂ ਇਹੋ ਜਿਹਾ ਗੁਨਾਹ ਨਹੀਂ ਕਰੂੰਗਾ ਤੇ ਮਾਫੀ ਮਿਲਦੀ ਹੈ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਏਡੀ ਵੱਡੀ। ਹੁਣ ਵੀਰੋ ਉਹਦੇ 'ਚ ਵੇਖੋ ਕਿ ਉਹੀ ਕੁਛ ਵੀ ਸਾਡੀ ਕਿਰਦਾਰ ਕੁਸ਼ੀ ਕੀਤੀ ਜਾ ਰਹੀ ਹੈ ਜੀ। ਡੋਪ ਦੇ ਵਿੱਚ ਕਈ ਵਿਦਵਾਨ ਫੇਸਬੁੱਕੀ ਉਹ ਰਾਤ ਨੂੰ ਪਿਆ ਕੇ ਜੀ ਕੋਈ ਗੋਲੀ ਖਵਾ ਕੇ ਡੋਪ ਕਰਾ ਲਿਆ ਹੋਊਗਾ। ਹੁਣ ਰਾਜਦੇਵ ਸਿੰਘ ਖਾਲਸਾ ਜੀ ਤੇ ਵਕੀਲ ਸਾਹਿਬ, ਤੁਸੀਂ ਪੜ੍ਹੇ ਲਿਖੇ ਹੋ, ਵਕੀਲ ਹੋ, ਤੁਸੀਂ ਹਾਈ ਕੋਰਟ ਜਾਓ, ਪਟੀਸ਼ਨ ਪਾਓ, ਇੱਕ ਬੋਰਡ ਬਣ ਜਾਵੇ ਉਹਦਾ ਡੋਪ ਟੈਸਟ ਕਰਾਉਣ ਦਾ, ਪੀਜੀਆਈ ਦਾ ਬਣ ਜਾਵੇ, ਡੀਐਮਸੀ ਚੋਂ ਕਰਾ ਲਓ, ਸੀਐਮਸੀ ਚੋਂ ਕਰਾ ਲਓ, ਅਪੋਲੋ ਚੋਂ ਕਰਾ ਲਓ, ਸਟੇਟ ਤੋਂ ਬਾਹਰ ਕਰਵਾ ਸਕਦੇ ਹੋ, ਤੁਹਾਨੂੰ ਅਧਿਕਾਰ ਦਿੰਦਾ ਕਾਨੂੰਨ। 6 ਮਹੀਨੇ ਤੱਕ ਦਾ ਵੀ ਡੋਪ ਦਾ ਰਿਜ਼ਲਟ ਆਉਂਦਾ। ਤੁਸੀਂ ਪਿਛਲੇ 1 ਮਹੀਨੇ ਦਾ 15 ਦਿਨ ਦਾ ਹੀ ਕਰਾ ਕੇ ਦੇ ਦਿਓ, ਚਲੋ ਇੱਕ ਦਿਨ ਉਹ ਕਸਟਡੀ 'ਚ ਰਿਹਾ, ਤੁਹਾਡੇ ਮਨ ਦੀ ਸ਼ੰਕਾ ਵੀ ਰਾਤ ਨੂੰ ਪੁਲਿਸ ਨੇ ਕੁਛ ਕਰ ਦਿੱਤਾ ਹੋਊ, ਪਰ ਜਿਹੜਾ ਡੋਪ ਆ ਤੁਸੀਂ ਕਰਵਾ ਲਓ, ਸਗੋਂ ਸੰਗਤ ਅੱਗੇ ਸੱਚ ਸਾਹਮਣੇ ਆਉਣਾ ਚਾਹੀਦਾ। ਜੇ ਪੁਲਿਸ ਨੇ ਝੂਠਾ ਪਰਚਾ ਦਿੱਤਾ, ਅਸੀਂ ਤੁਹਾਡੇ ਨਾਲ ਜਾ ਕੇ ਉੱਥੇ ਨਾਅਰੇ ਲਾਵਾਂਗੇ ਔਰ ਸੜਕ 'ਤੇ ਬੈਠਾਂਗੇ, ਜਿੰਨੀ ਮਰਜ਼ੀ ਕੀਮਤ ਚੁਕਾਉਣੀ ਪਵੇ ਸਜ਼ਾ ਦਵਾ ਕੇ ਉੱਠਾਂਗੇ ਜੇ ਕਿਸੇ ਪੁਲਿਸ ਅਫਸਰ ਨੇ ਗਲਤ ਪਰਚਾ ਦਿੱਤਾ। ਪੇਟੀਐਮ ਦੇ ਪੈਸੇ ਜਿਹੜੇ ਹੋਏ ਆ ਉਹ ਕਿੰਨੇ ਘੰਟੇ ਪਹਿਲਾਂ ਹੋਏ ਆ, ਸਾਰਾ ਡਾਕੂਮੈਂਟਲੀ ਪ੍ਰੂਫ ਆ ਉਹਨਾਂ ਕੋਲ। ਉਹ ਰੋਗੀ ਆ, ਚੰਗੀ ਗੱਲ ਆ, ਉਹ ਗਲਤੀ ਇਨਸਾਨ ਤੋਂ ਹੁੰਦੀ ਆ, ਮੈਥੋਂ ਬੜੀਆਂ ਹੋਈਆਂ, ਮੈਂ ਕਦੇ ਨਹੀਂ ਲੁਕਾਉਂਦਾ। ਮੈਂ ਰੱਜ ਕੇ ਸ਼ਰਾਬ ਪੀਂਦਾ ਰਿਹਾ, ਨਸ਼ਾ ਵੀ ਕਰਦਾ ਰਿਹਾ, ਫਿਰ ਕੀ ਹੋ ਗਿਆ ਯਾਰ, ਕਰ ਲਿਆ। ਸਮਾਜ ਦਾ ਇੱਕ ਹਿੱਸਾ ਰਹੇ ਆ, ਜੇ ਸਾਨੂੰ ਇੱਕ ਉਹ ਚੀਜ਼ ਚੁੰਬੜ ਗਈ, ਅਸੀਂ ਕਿਹੜਾ ਕੋਈ ਰੱਬ ਹੈ? ਗਲਤੀ ਤਾਂ ਇੱਕ ਰੱਬ ਨਹੀਂ ਕਰ ਸਕਦਾ। ਤੇ ਜਿਹੜੇ ਬੰਦੇ ਨੇ ਸਮਝ ਲਓ ਜ਼ਿੰਦਗੀ 'ਚ ਗਲਤੀ ਨਹੀਂ ਨਾ ਕੀਤੀ, ਉਹਨੇ ਚੰਗਾ ਕੰਮ ਵੀ ਨਹੀਂ ਕੀਤਾ। ਅਸੀਂ ਟਰੈਪ ਦਾ ਸ਼ਿਕਾਰ ਕਿਵੇਂ ਹੁੰਦੇ? ਹੁਣ ਅਸੀਂ ਇੱਕ ਚੀਜ਼ ਦੇਖ ਲਈ ਵੀ ਉਹ ਨਸ਼ੇ ਛਡਾਉਂਦਾ ਸੀ ਜੀ, ਇਹ ਹੋ ਨਹੀਂ ਸਕਦਾ। ਵੀਰੋ, ਇਸ ਭੇਖ ਦੇ ਥੱਲੇ ਬਹੁਤ ਕੁਝ ਹੁੰਦਾ। ਇਹੀ ਗੱਲ ਕਿਤੇ ਡੇਰਾ ਸੱਚਾ ਸੌਦਾ ਸਾਧ ਦੇ ਪ੍ਰੇਮੀ ਮੰਨ ਲੈਂਦੇ ਵੀ ਸਾਡਾ ਬਾਬਾ ਗਲਤ ਆ, ਸਾਡੇ ਬਾਬੇ ਨੇ ਗਲਤੀ ਆ ਕੀਤੀ ਆ, ਸ਼ਾਇਦ ਪੰਜਾਬ ਨੂੰ ਵੀ ਇੰਨਾ ਸੰਤਾਪ ਨਾ ਭੋਗਣਾ ਪੈਂਦਾ ਤੇ ਸੌਦੇ ਸਾਧ ਦਾ ਮੂੰਹ ਵੀ ਦੁਨੀਆ 'ਚ ਸ਼ਾਇਦ ਨਾ ਕਾਲਾ ਹੁੰਦਾ। ਦੁਨੀਆ ਦੇ ਜਿੰਨੇ ਵੱਡੇ ਸਾਧ, ਚਾਰਾਂ ਦਾ ਮੈਂ ਤੁਹਾਨੂੰ ਜ਼ਿਕਰ ਕਰ ਦਿੰਦਾ, ਇੱਛਾਧਾਰੀ, ਚਿੱਤਿਆਨੰਦ, ਆਸਾਰਾਮ, ਸਾਰੇ ਜੇਲ੍ਹ 'ਚ ਬੈਠੇ ਆ। ਪਰ ਕਿਹੜੇ ਪਾਪ 'ਚ ਬੈਠੇ ਆ? ਰੇਪ ਅਤੇ ਕਤਲ ਵਰਗੇ ਸਭ ਤੋਂ ਵੱਡੇ ਗੁਨਾਹ। ਇੱਕ ਹੁਣ ਜਿਹੜਾ ਪਿੱਛੇ ਜਿਹਾ ਹੁਣ ਰਾਮਪਾਲ ਨੇ ਯੂਪੀ 'ਚ ਹੋਇਆ ਜਿਹੜਾ ਇੱਕ ਭੋਲਾ ਬਾਬਾ, ਇਹ ਗੁਨਾਹ ਨਹੀਂ। ਜੇ ਉਹ ਲੋਕ ਇਹਨਾਂ ਪਹਿਲਾਂ ਸਮਝ ਜਾਂਦੇ ਤੇ ਸ਼ਾਇਦ ਇਹ ਗੁਨਾਹ ਨਾ ਹੁੰਦੇ ਤੇ ਬਾਬੇ ਵੀ ਇਹਨਾਂ ਗੁਨਾਹਾਂ ਤੋਂ ਮੁਕਤ ਹੋ ਜਾਂਦੇ। ਡੇਰਾ ਪ੍ਰੇਮੀਆਂ ਨੇ ਨਹੀਂ ਮੰਨਿਆ, ਪੰਚਕੂਲੇ ਛਿੱਤਰ ਵੀ ਖਾਧੇ, ਉਹ ਜੇਲ੍ਹ ਕੱਟ ਰਹੇ ਆ ਅੱਜ। ਜਦੋਂ ਕੋਈ ਹੋਰ ਬੰਦਾ ਇਸ ਚੀਜ਼ ਨਾਲ ਫੜਿਆ ਜਾਂਦਾ, ਉਦੋਂ ਅਸੀਂ ਬੜੀਆਂ ਥਾਪੀਆਂ ਮਾਰਦੇ ਹਾਂ। ਜਦੋਂ ਸਾਡੇ ਆਪਣੇ ਤੇ ਗੱਲ ਆ ਗਈ, ਫਿਰ ਅਸੀਂ ਕੀ ਕੁਛ ਕਰਦੇ ਹਾਂ, ਦੇਖ ਲਓ ਫੇਸਬੁੱਕ ਤੇ ਇੱਕ ਯੁੱਧ ਚੱਲ ਰਿਹਾ। ਮੈਂ ਕਹਿੰਦਾ ਜਥੇਦਾਰ ਸਾਹਿਬ ਨੂੰ ਚ ਦਖਲਅੰਦਾਜ਼ੀ ਦਖਲ ਦੇਣਾ ਚਾਹੀਦਾ।
ਤੇ ਪੰਥ ਦੀ ਇੱਕ ਮਾਣ ਮਰਿਆਦਾ ਤੈਅ ਕਰਨ। ਸਾਡੇ ਵਰਗੇ ਮੁੰਨੀਆਂ ਵਾਲੇ, ਤੁੰਨੀਆਂ ਵਾਲੇ, ਰੰਗੀਆਂ ਵਾਲੇ ਇਸ ਵੇਲੇ ਪੰਥ ਦੇ ਠੇਕੇਦਾਰ ਬਣੇ ਹੋਏ ਨੇ। ਇਹ ਵੀਰੋ ਅੱਜ ਮੈਂ ਇਹ, ਕਿਉਂਕਿ ਲੋਕ ਸੱਚ ਬੋਲਣ ਤੋਂ ਡਰ ਜਾਂਦੇ ਆ, ਕਿਉਂਕਿ ਇਹਨਾਂ ਦੀ ਜਿਹੜੀ ਟਰੋਲ ਆਰਮੀ ਉਹ ਥੱਲੇ ਗੰਦੀਆਂ ਗਾਲਾਂ ਕੱਢਦੇ ਆ ਲੋਕ। ਇਹ ਲੋਕ ਇਹਨਾਂ ਕੋਲ ਇਹ ਕੁਛ ਹੀ ਆ, ਉੱਥੋਂ ਪਤਾ ਸਮਝ ਲਈਦਾ ਹੁੰਦਾ ਵੀ ਇਹ ਹਾਰ ਚੁੱਕੇ ਨੇ ਲੋਕ। ਹੁਣ ਮੈਂ ਤੁਹਾਨੂੰ ਇੱਕ ਦੋ ਚੀਜ਼ਾਂ ਹੋਰ ਜ਼ਿਕਰ ਕਰਦਾ, ਫਿਰ ਆਪਾਂ ਅੱਗੇ ਚੱਲਦੇ ਹਾਂ। ਹੁਣ ਸਰਬਜੀਤ ਸਿੰਘ ਦੀ ਦਾਦ ਦੇਣੀ ਬਣਦੀ ਵੀ ਉਸ ਬੰਦੇ ਨੇ ਸੱਚ ਕਬੂਲਿਆ ਆ। ਸੁਣਿਓ ਤੁਸੀਂ।
ਕੁਝ ਸਮਾਂ ਪਹਿਲਾਂ ਤੁਸੀਂ ਨਸ਼ਿਆਂ ਦੇ ਵਿੱਚ ਵੀ ਗਲਤਾਨ ਰਹੇ ਹੋ।
ਹਾਂ ਮੈਡਮ, ਮੇਰਾ ਪਾਸਟ ਹੈਗਾ 2 ਸਾਲ।
ਉਹ ਕਿੱਸਾ ਥੋੜਾ ਸਾਂਝਾ ਕਰੋ।
ਮੈਡਮ, ਉਹ ਤਾਂ ਇਹ ਗੱਲ 98 ਤੋਂ 2000 ਬਸ ਉਸ ਤੋਂ।
ਹਾਂਜੀ,
ਵਿਰੋਧੀਆਂ ਨੂੰ ਜ਼ਰੂਰ ਜਵਾਬ ਦੇ ਦਿਓ, ਕਿਉਂਕਿ ਤੁਹਾਡੇ ਤੇ ਇਲਜ਼ਾਮ ਬੜਾ ਗੰਭੀਰ ਲਾਉਂਦੇ ਨੇ, ਚਿੱਟੇ ਦਾ ਨਸ਼ਾ ਕਰਦੇ। ਤੁਹਾਨੂੰ ਦੱਸ ਦਿਓ ਨਸ਼ਾ ਕਿਹੜਾ ਕਰਦੇ ਸੀ?
ਉਹ ਨਹੀਂ ਮੈਡਮ, ਚਿੱਟਾ ਤਾਂ ਮੈਂ ਕਰਦਾ ਹੀ ਨਹੀਂ ਸੀ। ਨਹੀਂ ਮੈਡਮ, ਉਹ ਉਸ ਟਾਈਮ ਤਾਂ ਚਿੱਟਾ ਹੁੰਦਾ ਵੀ ਨਹੀਂ ਸੀ।
ਅੱਛਾ।
97 98 ਚਿੱਟਾ ਕਿੱਥੇ ਹੁੰਦਾ ਸੀ ਉਦੋਂ?
ਪਰ ਤੁਹਾਡੇ ਵਿਰੋਧੀ ਇਲਜ਼ਾਮ ਲਾਉਂਦੇ ਨੇ ਐਮਪੀ ਬਣਨ ਤੋਂ ਬਾਅਦ।
ਉਹ ਮੈਡਮ, ਮੈਂ ਨਹੀਂ, ਨਹੀਂ ਨਹੀਂ ਨਹੀਂ।
ਹੁਣ ਉਹ ਇਲਜ਼ਾਮ ਕਿਉਂ ਲੱਗੇ ਵੀਰੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਉਹ ਇਸ ਗੱਲਾਂ ਕਰਕੇ।
ਜੀ ਲਾ ਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਜਿਹੜੀਆਂ ਵੀ ਤੁਹਾਡੇ ਕੋਲੇ ਗੱਲਾਂ ਆ ਰਹੀਆਂ ਏ ਉੱਡ ਕੇ ਅਫਵਾਹਾਂ ਕਿ ਮੈਂ ਸਿੱਧਾ ਹੀ ਜਾ ਕੇ ਮੋਦੀ ਨੂੰ ਸਮਰਥਨ ਦੇ ਦੂੰਗਾ, ਇਹੋ ਜਿਹੀ ਕੋਈ ਗੱਲ ਹੀ ਨਹੀਂ ਹੈ। ਬਿਲਕੁਲ ਇਹ ਝੂਠੀਆਂ ਗੱਲਾਂ ਹੈ। ਹਲੇ ਤੱਕ ਤਾਂ ਅਸੀਂ ਕੋਈ ਮਨ ਹੀ ਨਹੀਂ ਬਣਾਇਆ ਵੀ ਕੀ ਕਰਨਾ ਕੀ ਨਹੀਂ ਕਰਨਾ, ਕਿਉਂਕਿ ਮੈਂ ਇੱਕ ਗੱਲ ਸੋਚੀ ਹੋਈ ਹੈ ਬਈ ਮੈਂ ਆਪਣੇ ਇਲਾਕੇ ਦੇ ਸਾਰੇ ਜਿੰਨੇ ਵਰਕਰ ਹੈ ਪਿੰਡਾਂ ਦੇ ਵਿੱਚ, ਸਾਰਿਆਂ ਦੀ ਸਲਾਹ ਲਊਂਗਾ, ਹਲਕਾ ਵਾਸੀਆਂ ਦੀ, ਜਿਵੇਂ ਉਹ ਕਹਿਣਗੇ ਉਵੇਂ ਕਰੂੰਗਾ। ਹਲੇ ਤੱਕ ਤਾਂ ਅਸੀਂ ਕੁਝ ਸੋਚਿਆ ਹੀ ਨਹੀਂ। ਇਹ ਬਿਲਕੁਲ ਝੂਠੀਆਂ ਗੱਲਾਂ ਹੈ ਕਿ ਜੀ ਮੋਦੀ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਹੀਂ, ਇੱਕ ਤਾਂ ਤੁਸੀਂ ਬੜਾ ਵੱਡਾ ਇਲਜ਼ਾਮ ਲਾ ਰਹੇ ਹੋ ਕਿ ਭਾਈ ਸਰਬਜੀਤ ਸਿੰਘ ਨਸ਼ਿਆਂ ਦਾ ਸੇਵਨ ਕਰਦੇ ਆ।
ਜੇ ਮੈਂ ਨਹੀਂ ਨਾ ਕਰਦਾ, ਮੈਂ ਇਲਜ਼ਾਮ ਲਾ ਰਿਹਾ ਤੇ ਡੋਪ ਟੈਸਟ ਕਰਵਾ ਕੇ ਦੇ।
ਹਾਂਜੀ। ਹਾਂ, ਠੀਕ ਹੈ ਜੀ।
ਉਹਦਾ ਵੀ ਕਰਵਾ ਜਿਹਦੇ ਚੋਂ ਚਿੱਟਾ ਨਿਕਲ ਆਇਆ ਤੇ ਦੂਜਾ ਲੜੂਗਾ।
ਤੇ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਬਾਰੇ?
ਉਹ ਸਾਡੇ ਸਿਰ ਦੀ ਪੱਗ ਆ।
ਉਹ ਸਰਬਜੀਤ ਨੂੰ ਬੀਜੇਪੀ ਨੇ ਖਿਲਾਰਿਆ।
ਹਾਂਜੀ ਹਾਂਜੀ, ਪਤਾ ਲੱਗ ਜੋ ਤੂੰ ਰੋਵੇਂਗਾ।
ਇਮੋਸ਼ਨਲ ਕਰ।
ਤੇ ਦੋਸਤੋ, ਅਸੀਂ ਜੇ ਕੋਈ ਗੱਲ ਹੁੰਦੀ ਹੈ ਨਾ ਕਿਤੇ ਵੀ ਧੂੰਆਂ ਤਾਂ ਉੱਠਦਾ ਹੁੰਦਾ ਜੇ ਚੁੱਲ੍ਹੇ ਦੇ ਵਿੱਚ ਗੋਹਾ ਗਿੱਲਾ ਹੋਵੇ। ਹੁਣ ਮੈਂ ਤੁਹਾਨੂੰ ਇਹ ਪਹਿਲੀਆਂ ਵੀਡੀਓ ਵੀ ਦੋ ਦਿਖਾ ਦਿੱਤੀਆਂ। ਸਰਬਜੀਤ ਸਿੰਘ ਨੇ ਚਲੋ ਉਹਨਾਂ ਨੇ ਪਹਿਲਾਂ ਤਾਂ ਮੰਨ ਲਿਆ ਉਸ ਚੀਜ਼ ਨੂੰ, ਦੁਬਾਰਾ ਵੀ ਜਿਹੜੀ ਉਹਨਾਂ ਦੀ ਵੀਡੀਓ ਆ ਉਹ ਤੁਹਾਨੂੰ ਦਿਸ ਰਹੀ ਆ ਵੀ ਉਹ ਸਟੇਬਲ ਲੱਗਦੇ ਨਹੀਂ। ਉਹ ਤੋਂ ਬਾਅਦ ਮੈਂ ਉਹਨਾਂ ਨਾਲ ਗੱਲ ਵੀ ਜਿੱਦਣ ਫੋਨ ਤੇ ਕੀਤੀ ਆ, ਉਹਨਾਂ ਤੋਂ ਗੱਲ ਨਹੀਂ ਹੋਈ। ਮੈਨੂੰ ਕਹਿੰਦੇ ਮੈਂ ਤੁਹਾਨੂੰ ਦੋ ਤਿੰਨ ਵਾਰੀ ਉਹ ਬੱਚੇ ਵਾਲੇ ਮੈਟਰ ਦੇ ਉੱਤੇ ਮੈਂ ਗੱਲ ਕੀਤੀ ਸੀ, ਇੱਕ ਬੇਅਦਬੀ ਵਾਲੇ ਮਸਲੇ ਤੇ ਗੱਲ ਕਰਨੀ ਸੀ, ਪਰ ਉਹ ਕਰ ਨਹੀਂ ਸਕੇ, ਪਤਾ ਨਹੀਂ ਉਹਨਾਂ ਦਾ, ਚਲੋ ਉਹਨਾਂ ਦੀ ਇੱਛਾ। ਹੁਣ ਇਦੋਂ ਅੱਗੇ ਭੇਖੀ ਟਰੈਪ ਹੀ ਤੁਹਾਨੂੰ ਇੱਕ ਹੋਰ ਚੀਜ਼ ਦਿਖਾਉਣਾ ਵੀ ਅਸੀਂ ਪਹਿਲਾਂ ਵਾਹ ਵਾਹ ਕਿਵੇਂ ਕਰਦੇ ਹਾਂ ਤੇ ਥੋੜੇ ਟਾਈਮ ਬਾਅਦ ਹੀ ਉਹਦਾ ਰਿਜ਼ਲਟ ਕੀ ਨਿਕਲਦਾ, ਉਹ ਵੀ ਇੱਕ ਦੇਖ ਲਓ।
ਇਹਨਾਂ ਨੇ 1000 ਰੁਪਏ ਦਿਹਾੜੀ ਪਰ ਹੈ, ਸਾਡੇ ਹੀ ਬੰਦੇ ਲੱਗੇ ਵਿਕਣ ਹਜ਼ਾਰ ਹਜ਼ਾਰ ਪਰ ਆਪਣੇ ਗੁਰੂ ਦਾ ਕਰਾਏ ਜਾ ਰਹੇ ਆ। ਨਕਲੀ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬਣਾ ਕੇ ਇੱਕ ਨਕਲੀ ਗ੍ਰੰਥੀ ਲਿਆਂਦਾ ਇਹਨਾਂ ਨੇ 1000 ਰੁਪਏ ਦਿਹਾੜੀ ਪਰ ਹੈ, ਸਾਡੇ ਹੀ ਬੰਦੇ ਲੱਗੇ ਵਿਕਣ ਹਜ਼ਾਰ ਹਜ਼ਾਰ ਪਰ ਆਪਣੇ ਗੁਰੂ ਦਾ ਨੂੰ ਦੇਖਦੇ ਵੀ ਸੀ ਸਾਡੇ ਗੁਰੂ ਦੀ ਬੇਅਦਬੀ ਹੋ ਰਹੀ ਆ ਹੈ। ਅੱਗੇ ਖੜੇ ਕੌਣ? ਅੱਗੇ ਸਿੰਘ ਸਰਦਾਰ, ਉਹ ਡਿਊਟੀ ਵਾਲੇ ਖੜੇ ਆ, ਉਹਦੇ ਸਿਕਿਉਰਿਟੀ ਵਾਲੇ।
ਇਹ ਜਿਹੜਾ ਚੌਰ ਸਾਹਿਬ ਹੈ ਵੀ ਤੁਸੀਂ ਦੇ ਸਕਦੇ।
ਉਹ ਕਰ ਰਹੇ ਸੀ ਉਹ ਨਕਲੀ ਗੁਰੂ ਗ੍ਰੰਥ ਸਾਹਿਬ ਬਣਾ ਕੇ ਉਹਦੇ ਪਿੰਡ ਦੀ ਗੱਲ।
ਮਾਲਕ ਕੋਈ ਸਰਗੁਣ ਮਹਿਤਾ। ਜੇ ਅਸੀਂ ਤੇਰੀ ਬੇਇੱਜ਼ਤੀ ਅੱਗੇ ਥੱਪੜ ਮਾਰਨੇ ਹੁੰਦੇ, ਅਸੀਂ ਪਹਿਲੀ ਕਰਦੇ ਤਾਂ ਤੇਰਾ ਸਤਿਕਾਰ ਕਰਨਾ ਵੀ ਗੁਰੂ ਦਾ ਬਾਣਾ ਪਾਇਆ ਵਾ।
ਸ਼ਰਾਬ ਦੇ ਨਸ਼ੇ ਦੇ ਵਿੱਚ ਧੁੱਤ ਇੱਕ ਨਿਹੰਗ ਸਿੰਘ ਮਿਲਿਆ ਹੈ, ਜਿਸ ਨੂੰ ਕਿ ਲੋਕਾਂ ਦੇ ਵੱਲੋਂ ਕਾਬੂ ਕੀਤਾ ਗਿਆ ਹੈ। ਲੋਕਾਂ ਦੇ ਮੁਤਾਬਿਕ ਕਿਹਾ ਜਾ ਰਿਹਾ ਹੈ ਕਿ ਇਸ ਨਿਹੰਗ ਸਿੰਘ ਨੇ ਸ਼ਰਾਬ ਪੀਤੀ ਹੋਈ ਹੈ ਤੇ ਸ਼ਰਾਬ ਦੇ ਨਸ਼ੇ ਦੇ ਵਿੱਚ ਇਹ ਨਿਹੰਗ ਸਿੰਘ ਧੁੱਤ ਦੱਸਿਆ ਜਾ ਰਿਹਾ ਹੈ। ਤਾਂ ਦੱਸ ਦਈਏ ਕਿ ਲੋਕਾਂ ਨੇ ਇਸ ਮੌਕੇ ਦੇ ਉੱਤੇ ਇਸ ਨਿਹੰਗ ਸਿੰਘ ਨੂੰ ਕਾਫੀ ਲਾਹਨਤਾਂ ਪਾਈਆਂ ਨੇ ਤੇ ਇਸ ਦੇ ਨਾਲ ਹੀ ਕਿਹਾ ਗਿਆ ਹੈ ਕਿ ਇਸ ਨੇ ਗੁਰੂ ਦੇ ਬਾਣੇ ਦੀ ਵੀ ਲਾਜ ਨਹੀਂ ਰੱਖੀ। ਹਾਲਾਂਕਿ ਇੱਕ ਵੀਡੀਓ ਦੇ ਵਿੱਚ ਕਿਹਾ ਜਾ ਰਿਹਾ ਹੈ ਕਿ ਇਸ ਨਿਹੰਗ ਸਿੰਘ ਨੇ ਮੰਨਿਆ ਵੀ ਹੈ ਕਿ ਇਸ ਦੇ ਕੋਲੋਂ ਗਲਤੀ ਹੋਈ ਹੈ।
ਹੁਣ ਦੇਖੋ, ਪਹਿਲੇ ਦਿਨ ਜਦੋਂ ਇਹਨਾਂ ਨੇ ਉੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਫੜੀ, ਜਿਹੜਾ ਉੱਥੇ ਉਹ ਸ਼ੂਟਿੰਗ ਕਰ ਰਹੇ ਸੀ, ਥੱਲੇ ਅਸੀਂ ਬੱਲੇ ਬੱਲੇ ਵਾਹ ਵਾਹ ਬਾਬਾ ਜੀ ਚੱਕ ਦੋ ਉੱਥੋਂ ਰੱਖ ਦਿਓ। ਅਗਲੇ ਦਿਨ ਹੀ ਆਹ ਕਿਰਦਾਰ ਤੁਹਾਡੇ ਸਾਹਮਣੇ ਹੈ। ਅਸੀਂ ਕਦੋਂ ਇਹਨਾਂ ਚੀਜ਼ਾਂ ਨੂੰ ਸਮਝਾਂਗੇ? ਮੈਂ ਸਰਦਾਰ ਅੰਮ੍ਰਿਤਪਾਲ ਸਿੰਘ ਦੇ ਪਿਤਾ ਜੀ ਨੂੰ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਤੇ ਸਰਦਾਰ ਸਰਬਜੀਤ ਸਿੰਘ ਨੂੰ, ਸਵਾਲ ਤੁਹਾਡੇ ਤੇ ਵੀ ਹੁਣ ਉੱਠਣੇ ਸ਼ੁਰੂ ਹੋਣੇ ਆ। ਖਾਲਸਾ ਜੀ, ਤੁਹਾਡੇ ਪਿਤਾ ਜੀ ਦੀ ਸ਼ਹੀਦੀ ਬਹੁਤ ਵੱਡੀ ਹੈ। ਅਸੀਂ ਤਾਂ ਉਹਨਾਂ ਦਾ ਕਰਜ਼ਾ ਉਤਾਰ ਹੀ ਨਹੀਂ ਸਕਦੇ, ਸਾਡਾ ਤਾਂ ਸਿਜਦਾ ਸਿਰ ਝੁਕਦਾ ਉਹਨਾਂ ਦੀ ਕੁਰਬਾਨੀ ਅੱਗੇ। ਪਰ ਤੁਸੀਂ ਵੀ ਆਪਣਾ ਜਿਹੜਾ ਡੋਪ ਦੀਆਂ ਡਿਮਾਂਡ ਉੱਠ ਰਹੀ ਹੈ, ਕਿਤੇ ਤੁਹਾਨੂੰ ਇਸੇ ਤਰ੍ਹਾਂ ਕਿਤੇ ਕਿਸੇ ਪ੍ਰੋਗਰਾਮ ਦੇ ਵਿੱਚ ਸਵਾਲ ਕਰ ਦਿੱਤੇ ਜਾਂ ਤੁਹਾਨੂੰ ਕਰਾਉਣਾ ਪਊ, ਤੇ ਬਿਹਤਰ ਆ ਵੀ ਗਲਤੀ ਸੁਧਾਰ ਲਈਦੀ ਹੁੰਦੀ ਹੈ। ਜੇ ਸੁਧਾਰ ਲਈ ਤਾਂ ਬਹੁਤ ਚੰਗੀ ਗੱਲ ਹੈ। ਇਸੇ ਤਰ੍ਹਾਂ ਹੀ ਅੰਮ੍ਰਿਤਪਾਲ ਦੇ ਭਰਾ ਤੋਂ ਜੇ ਗਲਤੀ ਹੋਈ ਆ ਤੇ ਪਰਿਵਾਰ ਨੂੰ ਚਾਹੀਦਾ ਉਹਦਾ ਇਲਾਜ ਕਰਾਉਣ। ਕੋਈ ਏਡੀ ਵੱਡੀ ਗੱਲ ਨਹੀਂ, ਤੁਹਾਡਾ ਚੰਗਾ ਕੰਮ ਆ, ਚੰਗਾ ਕਵਾਂਗੇ। ਪਰ ਜੇਕਰ ਘਰ ਦੇ ਵਿੱਚੋਂ ਇੱਕ ਜੀ ਇਹੋ ਜਿਹਾ ਕੋਈ ਹੋ ਜਾਂਦਾ, ਉਹਦੇ ਤੇ ਇਸ਼ੂ ਨਹੀਂ ਬਣਾਈਦਾ ਹੁੰਦਾ। ਨੌਜਵਾਨੀ ਨੂੰ ਗੁੰਮਰਾਹ ਨਾ ਕਰੋ। ਤੁਹਾਡੇ ਕੋਲੇ ਸਾਰੇ ਬਦਲ ਨੇ। ਤੁਹਾਡਾ ਬੇਟਾ ਇਸ ਵੇਲੇ ਪਾਵਰ ਦੇ ਵਿੱਚ ਆ, ਉਹ ਲੋਕ ਸਭਾ ਦੇ ਸਪੀਕਰ ਨੂੰ ਚਿੱਠੀ ਲਿਖ ਸਕਦਾ, ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਚਿੱਠੀ ਲਿਖ ਸਕਦਾ, ਦੇਸ਼ ਦੇ ਗ੍ਰਹਿ ਮੰਤਰੀ ਨੂੰ ਚਿੱਠੀ ਲਿਖ ਸਕਦਾ। ਤੁਹਾਡੇ ਕੋਲੇ ਅਧਿਕਾਰ ਆ, ਤੁਸੀਂ ਕਿਸੇ ਵੀ ਅਦਾਰੇ ਤੋਂ ਆਪਣੇ ਬੇਟੇ ਦਾ ਪੋਸਟ ਡੋਪ ਟੈਸਟ ਕਰਵਾ ਕੇ ਸਗੋਂ ਸੰਗਤ ਅੱਗੇ ਰੱਖੋ ਸਾਹਮਣੇ ਵੀ ਆਹ ਭਾਈ ਸਾਡੇ ਬੇਟੇ ਦਾ ਨੈਗੇਟਿਵ ਆ, ਪੁਲਿਸ ਨੇ ਸਾਡੇ ਨਾਲ ਜ਼ਿਆਦਤੀ ਕੀਤੀ, ਅਸੀਂ ਤੁਹਾਡੇ ਨਾਲ ਖੜਾਂਗੇ। ਇਸ ਕਰਕੇ ਸਦਾ ਜੇ ਕੋਈ ਗਲਤੀ, ਕਹਿੰਦੇ ਵੀ 100 ਝੂਠ ਨਾਲ, ਮੈਂ ਅੱਗੇ ਦੱਸ ਕੇ ਹਟਿਆ ਵੀ ਇੱਕ ਸੱਚ ਬੋਲਿਆ। ਇਹ ਕੌਮ ਇਹੋ ਜਿਹੀ ਆ, ਇਹ ਲਿੱਦ ਚੱਕਣ ਵਾਲਿਆਂ ਦੇ ਸਿਰ ਤੇ ਕਲਗੀਆਂ ਲਾ ਦਿੰਦੀ ਹੈ ਤੇ ਕਲਗੀਆਂ ਵਾਲਿਆਂ ਨੂੰ ਕਦੋਂ ਜੁੱਤੀਆਂ ਚਬਾ ਦਿੰਦੀ ਪਤਾ ਨਹੀਂ ਲੱਗਦਾ। ਹਾਥੀ ਤੇ ਬਹਾ ਕੇ ਲਿਆ ਕੇ ਤੇ ਗਧੇ ਤੇ ਬਹਿਣ ਜੋਗਾ ਵੀ ਨਹੀਂ ਛੱਡਦੀ। ਇਹ ਕੌਮ ਇਸ ਤਰ੍ਹਾਂ ਦੀ ਕੌਮ ਹੈ। ਇਸ ਕਰਕੇ ਕੌਮ ਨੂੰ ਕੋਈ ਵੀ ਗੁੰਮਰਾਹ ਨਾ ਕਰੋ। ਸੱਚ ਸਭ ਨੂੰ ਪਤਾ ਹੁੰਦਾ, ਭੀੜਾਂ ਦੇ ਹਿੱਸੇ ਨਾ ਬਣੋ। ਪੰਜਾਬ ਦੇ ਮੁੱਦੇ ਬਹੁਤ ਸੈਂਸਿਟਿਵ ਮੁੱਦੇ ਆ। ਇਸ ਵੇਲੇ ਫਿਰ ਤੁਹਾਨੂੰ ਡੋਬਣ ਦੀ ਤਿਆਰੀ ਹੋ ਰਹੀ ਆ। ਭਾਖੜਾ ਮੈਨੇਜਮੈਂਟ ਬੋਰਡ ਤੋਂ ਤੁਹਾਡਾ ਕੰਟਰੋਲ ਖਤਮ ਹੋ ਗਿਆ, ਤੁਹਾਡੇ ਬੰਦੇ ਉੱਥੋਂ ਜਿਹੜੇ ਪੰਜਾਬ ਦੇ ਸੀਗੇ ਉਹ ਹਟਾ ਦਿੱਤੇ ਗਏ। ਤੁਹਾਡਾ ਮੁੱਦਾ ਕੋਈ ਬੋਲਿਆ ਇਹਦੇ ਤੇ? ਜਿਹੜਾ ਸੰਘਰਸ਼ ਕਰਨਾ ਹੈ ਉੱਥੇ ਲੋਕ ਸਭਾ ਦੇ ਵਿੱਚ, ਸਵਾਲ ਤਾਂ ਸਾਡਾ ਆ ਵੀ ਸਾਡਾ ਜਿਹੜਾ ਉਸ ਭਾਖੜਾ ਮੈਨੇਜਮੈਂਟ ਬੋਰਡ ਦੇ ਵਿੱਚੋਂ ਹਿੱਸਾ ਜਿਹੜਾ ਸਾਡਾ ਖਤਮ ਕੀਤਾ ਗਿਆ, ਸਾਡਾ ਦੁਬਾਰਾ ਬਹਾਲ ਕੀਤਾ ਜਾਵੇ। ਸਾਡੇ ਪੰਜਾਬੀ ਅਫਸਰ ਉੱਥੇ ਸਿੱਖ ਅਫਸਰ ਲੱਗਣ। ਉਹ ਤੁਹਾਨੂੰ ਡੁਬੋ ਦਿਆ ਕਰਨਗੇ, ਅੱਧਾ ਪੰਜਾਬ ਉਹ ਡੁਬੋ ਦਿਆ ਕਰਨਗੇ, ਅੱਧਾ ਮੁੜ ਕੇ ਬਚਾਉਣ ਤੇ ਲੱਗਾ ਰਹਿੰਦਾ। ਉਹ ਤੁਹਾਨੂੰ ਇਸੇ ਤਰ੍ਹਾਂ ਹੀ ਉਲਝਾਈ ਰੱਖਣਗੇ। ਤੁਹਾਨੂੰ ਬੜੀ ਪਲੈਨਿੰਗ ਦੇ ਤਹਿਤ ਮਾਰਿਆ ਜਾ ਰਿਹਾ। ਵੇਖੋ, ਪੁਲਿਸ ਦੇ ਵਿੱਚ ਵੀ ਦੋ ਤਰ੍ਹਾਂ ਦੇ ਬੰਦੇ ਕੰਮ ਕਰਦੇ ਹੁੰਦੇ ਆ। ਇੱਕ ਕਰਦੇ ਹੁੰਦੇ ਬਹੁਤ ਚੰਗਾ ਕੰਮ, ਕ੍ਰਾਈਮ ਨਾਲ ਲੜਦੇ ਆ, ਨਸ਼ੇ ਵਾਲਿਆਂ ਨੂੰ ਫੜਦੇ ਆ। ਜਿਹੜਾ ਅੱਜ ਐਸਐਸਪੀ ਸਾਹਿਬ ਨੇ, ਉਹ ਟੀਮ ਨੇ ਕੰਮ ਚੰਗਾ ਕੀਤਾ, ਸਗੋਂ ਤੁਹਾਨੂੰ ਉਸ ਟੀਮ ਨੂੰ ਵਧਾਈ ਦੇਣੀ ਚਾਹੀਦੀ ਆ। ਉਹਨਾਂ ਦੇ ਖਿਲਾਫ ਨਾ ਜਾਓ। ਜਿਹੜੇ ਮਾੜੇ ਅਸੀਂ ਕਹਿੰਦੇ ਉਹ ਵੀ ਹੈਗੇ ਆ, ਜਿਹੜੇ ਆਪ ਧੰਦਾ ਕਰਾਉਂਦੇ ਰਹੇ ਇਹ ਜਿਹਾ, ਆਪ ਨਸ਼ੇ ਵਿਕਾਉਂਦੇ ਰਹੇ ਆ, ਉਹਨਾਂ ਦੇ ਖਿਲਾਫ ਅਸੀਂ ਇਕੱਠੇ ਹੋ ਕੇ ਲੜੀਏ। ਜੇ ਇੱਕ ਪਾਸੇ ਅਸੀਂ ਆਪਦੇ ਪੁੱਤਾਂ ਨੂੰ ਰੋਜ਼ ਰੋਂਦੇ ਆ, ਜੇ ਪੁਲਿਸ ਹੁਣ ਇਸ ਵੇਲੇ ਚੰਗਾ ਕੰਮ ਕਰਨ ਤੇ ਤੁਰੀ ਆ, ਅਸੀਂ ਉਹਨਾਂ ਦੇ ਰਾਹ ਦੀ ਰੁਕਾਵਟ ਨਾ ਬਣੀਏ, ਉਹਨਾਂ ਦਾ ਸਾਥ ਦੇਈਏ। ਤੇ ਜੇ ਕੋਈ ਗਲਤੀ ਹੋਈ ਆ, ਉਹ ਮੁੰਡਾ ਮੰਨ ਰਿਹਾ ਤੁਹਾਡਾ, ਸਾਰੀ ਵੀਡੀਓਗ੍ਰਾਫੀ ਆ, ਪੇਮੈਂਟ ਪੇਟੀਐਮ ਦੇ ਥਰੂ ਹੋਈ ਆ, ਉਹ ਕੋਰਟ ਦੇ ਵਿੱਚ ਪੇਸ਼ ਹੋ ਜਾਊਗੀ। ਉਸ ਤੋਂ ਬਾਅਦ ਤੁਸੀਂ ਉਹਦਾ ਵੇਖ ਸਕਦੇ ਹੋ ਜਾ ਕੇ ਉੱਥੇ ਆਪਣੇ ਵਕੀਲਾਂ ਦੇ ਨਾਲ ਜਾ ਕੇ, ਕਿਉਂਕਿ ਪਾਰਟ ਆਫ ਇਨਵੈਸਟੀਗੇਸ਼ਨ ਇਹਨੂੰ ਜਨਤਕ ਨਹੀਂ ਕੀਤਾ ਜਾ ਸਕਦਾ। ਡੋਪ ਵੀ ਇਸ ਕਰਕੇ ਜਨਤਕ ਹੋ ਗਿਆ, ਕਰਨਾ ਪਿਆ ਹੋਊਗਾ ਵੀ ਇਹ ਪਬਲਿਕ ਇੰਟਰਸਟ ਮਸਲਾ ਬਣਦਾ ਜਾ ਰਿਹਾ, ਕਿਉਂਕਿ ਤੁਹਾਡੇ ਪਰਿਵਾਰ ਦੇ ਨਾਲ ਲੋਕਾਂ ਦੀਆਂ ਭਾਵਨਾਵਾਂ ਦੇ ਤੌਰ ਤੇ ਜੁੜੇ ਹੋਏ ਆ। ਪਰ ਮੈਂ ਕੌਮ ਨੂੰ ਵੀ ਅਪੀਲ ਕਰਦਾ, ਤੁਸੀਂ ਦਵਿੰਦਰਪਾਲ ਸਿੰਘ ਭੁੱਲਰ ਨੂੰ ਭੁੱਲ ਗਏ, ਜਥੇਦਾਰ ਹਵਾਰਾ ਸਾਹਿਬ ਉਹਨਾਂ ਨੂੰ ਭੁੱਲ ਗਏ। ਸਾਡੀ ਉਹਨਾਂ ਦੇ ਪ੍ਰਤੀ ਕੋਈ ਡਿਊਟੀ ਨਹੀਂ ਬਣਦੀ ਕਿ ਗੱਲਾਂ ਬਾਤਾਂ ਨਾਲ ਸਾਰਨਾ ਵੀ ਅਸੀਂ ਮਾਰਚ ਕੱਢ ਤੇ ਚਲੋ ਜੀ, ਅਸੀਂ ਉਹਨਾਂ ਨੂੰ ਨਹੀਂ ਜਿਤਾ ਸਕਦੇ ਸੀ, ਅਸੀਂ ਧਰਮੀ ਫੌਜੀਆਂ ਦਾ ਮੁੱਲ ਨਹੀਂ ਸੀ ਮੋੜ ਸਕਦੇ। ਕੀ ਇੱਕ ਪਰਿਵਾਰ ਹੀ ਹੈ ਜਿਹੜਾ ਕੁਰਬਾਨੀ ਵਾਲਾ, ਇਹਦੇ ਦੁਆਲੇ ਹੀ ਅਸੀਂ ਹੋ ਕੇ ਧੁਰੇ 'ਚ ਖੜ ਗਏ ਵੀ ਹੁਣ ਜੋ ਕੁਛ ਇੱਥੇ ਹੀ ਹੈ। ਨਹੀਂ, ਕੁਛ ਸੋਚੋ।
ਹੁਣ ਤੀਜਾ ਚੌਥਾ ਭੇਖੀ ਟਰੈਪ ਕਿਵੇਂ ਹੁੰਦਾ ਹੈ? ਜਦੋਂ ਬਾਈਬਲ ਫਾਇਰਿੰਗ ਹੁੰਦੀ ਹੈ, ਜਿਹੜੀ ਉਸ ਚੱਲੀ ਹੋਈ ਗੋਲੀ ਦੇ ਖੋਲ ਇੱਕ ਬਾਬੇ ਦੀ ਉਸ ਇਲਾਕੇ ਦੇ ਵਿੱਚ ਬੜੀ ਮਾਨਤਾ ਵੀ ਆ, ਲੋਕ ਉਹ ਤੇ ਵਿਸ਼ਵਾਸ ਵੀ ਕਰਦੇ ਆ। ਮੈਂ ਸੁਖਰਾਜ ਨੂੰ ਵੀ ਕਿੰਨੇ ਵਾਰੀ ਕਿਹਾ ਵੀ ਸੁਖਰਾਜ, ਬਾਬੇ ਨੂੰ ਸੱਦ ਕੇ ਪੁੱਛ ਤਾਂ ਲੈ ਇੱਥੇ ਵੀ ਉਹ ਖੋਲ ਤੇਰੇ, ਤੈਨੂੰ ਸੰਗਤ ਨੇ ਭਰੋਸਾ ਕਰਕੇ ਉਹ ਖੋਲ ਦਿੱਤੇ, ਜਿਹੜੇ ਚੱਲੇ ਹੋਏ ਉੱਥੇ ਗੋਲੀ ਚੱਲੀ ਸੀ ਉਹਦੇ ਖੋਲ, ਸੰਗਤ ਨੇ ਭਰੋਸਾ ਕਰਕੇ ਵੇਖੋ ਇੱਕ ਭੇਖ ਵੇਖ ਕੇ ਵੀ ਇੱਕ ਸੰਤ ਮਹਾਂਪੁਰਸ਼ਾਂ ਨੂੰ ਦੇ ਦਿੱਤੇ। ਉਹ ਵੀਡੀਓ ਵੀ ਇੱਕ ਸੀਗੀ, ਹੁਣ ਉਹ ਲੱਭਦੀ ਨਹੀਂ, ਉਹ ਤਸਲੇ ਦੇ ਵਿੱਚ ਪਾਏ ਹੋਏ ਨੇ, ਬੱਠਲ ਜਿਹੇ ਦੇ ਵਿੱਚ ਉਹਦੇ ਕੋਲੇ ਪਏ ਨੇ ਉਸੇ ਤਰ੍ਹਾਂ, ਜੋ ਕਿ ਬਹੁਤ ਵੱਡਾ ਸਬੂਤ। ਹੁਣ ਉਹ ਦੁਬਾਰਾ ਖੋਲ ਪੁਲਿਸ ਕੋਲੇ ਉਦੋਂ ਕਿਵੇਂ ਚਲੇ ਗਏ? ਇਹ ਸਵਾਲ ਬਾਬੇ ਤੇ ਕਰਨਾ ਬਣਦਾ ਸੀ ਜਾਂ ਫਿਰ ਬਾਬੇ ਦੇ ਖਿਲਾਫ ਇਹਦੀ ਕਾਰਵਾਈ ਹੋਣੀ ਚਾਹੀਦੀ ਸੀ। ਸੰਗਤ ਉਹਦਾ ਭੇਖ ਵੇਖ ਕੇ, ਉਹਦੇ ਤੇ ਭਰੋਸਾ ਕਰਕੇ ਐਡਾ ਵੱਡਾ ਸਬੂਤ ਉਹਨੂੰ ਦੇ ਬੈਠੀ।
Subscribe to One India channel and never miss an update.